ਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਨੇ ਤੇ ਉਹਨਾਂ ਨੇ ਹੀ ਕਿਹਾ ਕਿ ਤੁਹਾਡੀ ਮੈਡਮ ਸਕੂਟੀ ਦੀ ਨੰਬਰ ਪਲੇਟ ਡਿੱਗੀ ਹੈ।
ਹਾਂ।
ਤੇ ਇੱਥੇ ਮੈਨੂੰ ਉਹਨਾਂ ਨੇ ਨਾ ਆਪੇ, ਇੱਕ ਮੁੰਡਾ ਇੱਥੇ ਖਲੋਤਾ ਰਿਹਾ ਮੋਟਰਸਾਈਕਲ ਤੇ, ਥੋੜਾ ਅੱਗੇ ਸੀਗਾ, ਤੇ ਮੈਂ ਇੱਥੇ ਖਲੋਤੀ ਆ ਤੇ ਉਹ ਮੇਰਾ ਨਾ ਬਿਲਕੁਲ ਹੱਥੋਂ ਸਕੂਟੀ ਵਿੱਚੋਂ ਨਾ ਪਰਸ ਕੱਢ ਕੇ ਲੈ ਗਏ ਆ।
ਸਰ, ਮੈਡਮ ਨੇ ਰੌਲਾ ਪਾਇਆ ਸੀ ਕਿ ਚੋਰ ਚੋਰ, ਤੇ ਮੈਂ ਅੰਦਰੋਂ ਬਾਹਰ ਆਈ ਜਿੱਦਾਂ ਹੀ, ਤੇ ਇਹਨਾਂ ਦੀ ਸਕੂਟਰੀ ਵੀ ਇੱਥੇ ਡਿੱਗੀ ਹੋਈ ਸੀ।
ਹਾਂ।
ਇਹਨਾਂ ਨੂੰ ਮੈਂ ਹੀ ਚੱਕਿਆ ਆ ਕੇ ਇੱਥੋਂ, ਤੇ ਉਹ ਭੱਜ ਚੁੱਕੇ ਸੀ ਉਦੋਂ ਤੱਕ।
ਹਾਂ। ਹਾਂ। ਉਹ ਕਾਹਤੇ ਆਏ ਦੇ ਸੀ ਉਹ?
ਉਹ ਮੋਟਰਸਾਈਕਲ ਤੇ ਹੀ ਦੋ ਜਾਣੇ ਸੀ।
ਇਹ ਕਿਹੜੇ ਮਹੱਲੇ ਦੇ ਰਹਿਣ ਵਾਲੇ ਹੋ?
ਗ੍ਰੇਟਰ ਕੈਲਾਸ਼ ਕਲੋਨੀ, ਫਤਲਵਾਈ ਦੀ ਬੈਕ ਸਾਈਡ ਹੈ ਨਾ, ਸੋਨ ਸੋਲਜਰ ਸਕੂਲ, ਉਸ ਮਹੱਲੇ ਦੀ ਆ।
ਕੀ ਗੱਲ ਹੋਈ ਸਾਰੀ?
ਸਰ, ਮੈਂ ਆਪਣੇ ਬੇਟੇ ਨੂੰ ਛੱਡ ਕੇ ਮੰਡੀ ਸਾਈਡ ਮੇਰੀ ਨਨਦ ਰਹਿੰਦੀ ਆ, ਉੱਧਰ ਛੱਡ ਕੇ ਤੇ ਮੈਂ ਵਾਪਸ ਕੋਈ 3:30 3:45 ਦੇ ਕਰੀਬ ਆਉਂਦੀ ਪਈ ਹਾਂ ਵਾਪਸ। ਉਹ ਗ੍ਰੇਟਰ ਕੈਲਾਸ਼ ਦਾ ਜਿਹੜਾ ਗੇਟ ਹੈ ਫਤਲਵਾਈ ਦੀ ਬੈਕ ਸਾਈਡ ਸਰ, ਉੱਥੇ ਨਾ ਦੋ ਮੁੰਡੇ ਬਾਈਕ ਤੇ ਆਉਂਦੇ ਪਏ ਸੀ, ਪਿੱਛੇ ਹੀ ਜਾਂਦੇ ਪਏ ਮੇਰੇ, ਤੇ ਉਹ ਕਹਿੰਦੇ ਮੈਡਮ ਤੁਹਾਡੀ ਨਾ ਸਕੂਟੀ ਦਾ ਨੰਬਰ ਪਲੇਟ ਡਿੱਗੀ ਹੈ। ਮੈਂ ਸਰ ਜਿੱਦਾਂ ਥੋੜ੍ਹਾ ਕੁ ਟਰਨ ਸਲੋ ਕਰਕੇ ਟਰਨ ਕੀਤਾ ਸਰ, ਮੇਰੇ ਨਾਲ ਉਹ ਮੇਰਾ ਪਰਸ ਖਿੱਚਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਹਾਂ।
ਪਰਸ ਨੂੰ ਮੈਂ ਕਾਫੀ ਦੇਰ ਹੋਲਡ ਵੀ ਕਰਕੇ ਰੱਖਿਆ, ਚੀਕਾਂ ਮਾਰੀਆਂ, ਲੇਕਿਨ ਉਸ ਟਾਈਮ ਕੋਈ ਹੈ ਨਹੀਂ ਸੀ ਉੱਥੇ।
ਹਾਂ।
ਔਰ ਬਸ ਖੋਹ ਕੇ ਲੈ ਗਏ ਸਰ।
ਪਰਸ ਦੇ ਵਿੱਚ ਕਿਹੜਾ ਕਿਹੜਾ ਸਮਾਨ ਸੀ?
ਪਰਸ ਵਿੱਚ ਸਰ ਪੈਸੇ ਮੇਰੇ ਕੋਈ 2000 ਦੇ ਕਰੀਬ ਹੈ ਔਰ ਸਰ ਮੇਨ ਮੋਬਾਈਲ ਹੈ ਮੇਰਾ।
ਅੱਛਾ।
ਮੋਬਾਈਲ 'ਚ ਸਾਰੇ ਸਰ ਮੇਰੇ ਆਪਣੇ ਜ਼ਰੂਰੀ ਕਈ ਪਰਸਨਲ ਡਿਟੇਲਸ, ਕਈ ਆਪਣੇ ਬੈਂਕ ਡਿਟੇਲਸ ਵਗੈਰਾ ਸਭ ਕੁਛ ਹੈ।
ਕਾਹਤੇ ਆਏ ਦੇ ਸੀ ਉਹ? ਕਿੰਨੇ ਜਣੇ ਸੀ ਉਹ?
ਉਹ ਦੋ ਜਣੇ ਹੀ ਮੋਨੇ ਸੀਗੇ, ਮੋਟਰਸਾਈਕਲ 'ਤੇ ਸੀਗੇ ਔਰ ਮੈਂ ਆਪਣੀ ਸਕੂਟੀ 'ਤੇ ਸੀਗੀ।
ਮੂੰਹ ਬੰਨਿਆ ਸੀ ਉਹਨਾਂ ਨੇ?
ਨਹੀਂ ਨਹੀਂ, ਮੂੰਹ ਨਹੀਂ ਬੰਨੇ ਸੀਗੇ।
ਪਤਾ ਮੋਟਰਸਾਈਕਲ ਦੇਖਿਆ ਕਿਹੜਾ ਸੀ?
ਮੋਟਰਸਾਈਕਲ ਮੇਰੇ ਖਿਆਲ ਸਪਲੈਂਡਰ ਸੀ ਸ਼ਾਇਦ, ਬਲੈਕ ਕਲਰ ਦਾ ਸੀਗਾ।
ਹਾਂ।
ਕਿਹੜਾ ਸੀ ਇਹ ਸਹੀ ਯਾਦ ਨਹੀਂ ਮੈਨੂੰ, ਲੇਕਿਨ ਇੰਨਾ ਹੈ ਕਿ ਸਾਡੇ ਉਸ ਪਾਸੇ ਨਾ ਕਾਫੀ ਦੋ ਤਿੰਨ ਘਰਾਂ ਦੇ ਸੀਸੀਟੀਵੀ ਕੈਮਰੇ ਲੱਗੇ ਆ।
ਹਾਂ।
ਮੇਨ ਫਤਿਹਵਾਈ ਦੇ ਵੀ ਲੱਗਾ, ਉਹਨਾਂ ਦੀ ਦੁਕਾਨ 'ਤੇ ਉਹਨਾਂ ਦੇ ਵੀ ਲੱਗਾ ਸੀਸੀਟੀਵੀ ਕੈਮਰਾ, ਬਾਕੀ ਦੋ ਘਰ ਹੋਰ ਹੈ, ਉਹਨਾਂ 'ਚ ਡੈਫੀਨੇਟਲੀ ਉਹਨਾਂ ਦੀ ਸਰ ਫੋਟੋ ਆਈ ਦੀ ਹੈ।
ਉਹ ਕਦੀ ਪਹਿਲਾਂ ਵੀ ਤੁਹਾਨੂੰ ਕਦੇ ਉੱਥੇ ਆਉਂਦੇ ਜਾਂਦੇ ਦਿਖੇ ਆ?
ਨਹੀਂ ਨਹੀਂ ਸਰ, ਫਸਟ ਟਾਈਮ ਸਰ ਮੈਂ ਦੇਖਿਆ ਉਹਨਾਂ ਨੂੰ। ਲੇਕਿਨ
ਕੋਈ ਰੇਕੀ ਰੁਕੀ ਕੀਤੀ ਤੁਹਾਡੀ ਉਹਨਾਂ ਨੇ?
ਹਾਂਜੀ।
ਰੇਕੀ ਮਤਲਬ ਤੁਹਾਨੂੰ ਉਹਨਾਂ ਨੇ ਦੇਖਿਆ ਕਿ ਇਹ ਇਕੱਲੇ ਆਉਂਦੇ ਪਏ ਹੋ?
ਸਰ ਪਤਾ ਨਹੀਂ, ਕਿਉਂਕਿ ਮੇਰੇ ਪਿੱਛੇ ਆਉਂਦੇ ਪਏ ਸੀ ਉਹ ਪਹਿਲਾਂ।
ਅੱਛਾ।
ਪਿੱਛੋਂ ਹੀ ਆਉਂਦੇ, ਉਹਨਾਂ ਨੇ ਕਿਹਾ ਕਿ ਤੁਹਾਡਾ ਉਹ ਡਿੱਗ ਗਿਆ, ਨੰਬਰ ਪਲੇਟ ਡਿੱਗੀ ਹੈ, ਤੇ ਫਿਰ ਅੱਗੇ ਥੋੜ੍ਹੀ ਦੇਰ ਰੁਕੇ ਆ ਉਹ, ਤੇ ਉਹ ਟਰਨ ਕਰਕੇ, ਮੈਂ ਜਦੋਂ ਜਿੱਦਾਂ ਟਰਨ ਕੀਤਾ, ਉਹ ਟਰਨ ਕਰਕੇ ਫਟਾਫਟ ਆਏ ਤੇ ਮੇਰੇ ਕੋਲੋਂ ਸਰ ਖੋਹ ਕੇ ਲੈ ਗਏ।
ਮੋਬਾਈਲ ਤੇ ਨਕਦੀ ਤੇ ਹੋਰ ਕੀ ਸੀ ਵਿੱਚ ਪਰਸ ਦੇ?
ਸਰ ਹੋਰ ਨਹੀਂ, ਹੋਰ ਕੁਛ ਨਹੀਂ ਸੀ।
ਕੋਈ ਜ਼ਰੂਰੀ ਕਾਗਜ਼ਾਤ?
ਨਹੀਂ ਨਹੀਂ, ਕੋਈ ਮੇਰਾ ਕਿਉਂਕਿ ਹੈਂਡ ਕਲਚ ਸੀਗਾ ਮੇਰਾ ਡੇਲੀ ਰੂਟੀਨ ਵਾਲਾ, ਤੇ ਕੋਈ ਜ਼ਰੂਰੀ ਕਾਗਜ਼ਾਤ ਨਹੀਂ ਸੀ ਉਹਦੇ ਵਿੱਚ।
ਹਾਂ। ਭੈਣ ਜੀ।
ਸਰ, ਮੈਡਮ ਨੇ ਰੌਲਾ ਪਾਇਆ ਸੀ ਕਿ ਚੋਰ ਚੋਰ, ਤੇ ਮੈਂ ਅੰਦਰੋਂ ਬਾਹਰ ਆਈ ਜਿੱਦਾਂ ਹੀ, ਤੇ ਇਹਨਾਂ ਦੀ ਸਕੂਟਰੀ ਵੀ ਇੱਥੇ ਡਿੱਗੀ ਹੋਈ ਸੀ।
ਹਾਂ।
ਇਹਨਾਂ ਨੂੰ ਮੈਂ ਹੀ ਚੱਕਿਆ ਆ ਕੇ ਇੱਥੋਂ, ਤੇ ਉਹ ਭੱਜ ਚੁੱਕੇ ਸੀ ਉਦੋਂ ਤੱਕ।
ਹਾਂ। ਹਾਂ। ਉਹ ਕਾਹਤੇ ਆਏ ਦੇ ਸੀ ਉਹ?
ਉਹ ਮੋਟਰਸਾਈਕਲ ਤੇ ਹੀ ਦੋ ਜਾਣੇ ਸੀ।
ਉਹ ਮੋਨੇ ਸੀ ਜਾਂ ਕੀ ਸੀ?
ਸ਼ਾਇਦ ਮੋਨੇ ਸੀ।
ਮੂੰਹ ਵੱਜਿਆ ਸੀ ਉਹਨਾਂ ਦਾ?
ਨਹੀਂ, ਮੂੰਹ ਨਹੀਂ ਸੀ ਵੱਜੇ ਹੋਏ।
ਭੱਜੇ ਕਿੱਧਰ ਨੂੰ ਆ?
ਇੱਧਰ ਨੂੰ ਹੀ ਗਏ ਸਿੱਧੇ।
ਇੱਧਰ ਫੇਰ ਇੱਧਰ ਨੂੰ ਭੱਜ ਗਏ।
ਇੱਧਰੋਂ ਹੀ ਆਏ ਸੀ ਦੀਦੀ?
ਆਏ ਵੀ ਇੱਧਰੋਂ ਹੀ ਸੀਗੇ।
ਹਾਂ।
ਹਾਂ, ਇਹ ਨਹੀਂ ਮੈਨੂੰ ਪਤਾ ਕਿੱਧਰੋਂ ਆਏ, ਪਰ ਗਏ ਇੱਧਰ ਨੂੰ ਹੀ ਹੈ ਸਿੱਧੇ।
ਹਾਂ।
ਹਾਂਜੀ।
ਪਰ ਜਿੱਦਾਂ ਇੱਥੇ ਮਹਿਲਾਵਾਂ ਸੇਫ ਨਹੀਂ ਹੈਗਾ, ਕੀ ਕਹਿਣਾ ਚਾਹੋਗੇ ਦਿਨੇ ਦੁਪਹਿਰੀ?
ਸਰ, ਇਹ ਬਿਲਕੁਲ ਬਹੁਤ ਜ਼ਿਆਦਾ ਅਣਗਹਿਲੀ ਹੈ ਇੱਥੇ। ਗੌਰਮੈਂਟ ਨੂੰ ਚਾਹੀਦਾ ਕੋਈ ਇੱਥੇ ਕੈਮਰੇ ਵਗੈਰਾ ਲੱਗੇ ਹੋਣ ਤਾਂ ਕਿ ਸੇਫ ਹੋਏ ਕੋਈ।
ਹਾਂ।
ਤੇ ਬਾਕੀ ਕੋਈ ਇੱਥੇ ਕੋਈ ਨਾਕਾ ਨਹੀਂ, ਕੋਈ ਪੁਲਿਸ ਨਹੀਂ ਆਉਂਦੀ ਇੱਥੇ, ਕੋਈ ਕੁਛ ਨਹੀਂ ਹੈ।
ਹਾਂ।
ਥੋੜ੍ਹੇ ਬਹੁਤੇ ਹੋਣੀ ਚਾਹੀਦੀ ਹੈ, ਸਿਕਿਉਰਿਟੀ ਹੋਣੀ ਚਾਹੀਦੀ ਹੈ ਰੋਡ ਤੇ।
ਹਾਂਜੀ।
ਬਿਲਕੁਲ ਖਾਲੀ ਰੋਡ ਹੀ, ਇੱਥੇ ਕੋਈ ਨਹੀਂ ਹੈਗਾ ਉਸ ਟਾਈਮ ਤੇ।
ਤੁਸੀਂ ਵੀ ਅੰਦਰ ਮਹਿਲਾਵਾਂ ਇਕੱਲੀ ਕੰਮ ਕਰਦੇ ਪਏ ਸੀ?
ਹਾਂਜੀ, ਬਿਲਕੁਲ, ਮੈਂ ਇਕੱਲੀ।
ਤੇ ਸ਼ਰੇਆਮ ਜਿੱਦਾਂ ਇਹ ਪੈ ਗਈ ਆ ਤੇ ਤੁਹਾਨੂੰ ਵੀ ਨੁਕਸਾਨ ਕਰ ਸਕਦੀ।
ਬਿਲਕੁਲ ਹੋ ਸਕਦਾ ਨੁਕਸਾਨ, ਮੇਰੀ ਦੁਕਾਨ ਤੇ ਵੀ ਹੋ ਸਕਦਾ, ਕੁਛ ਵੀ ਹੋ ਸਕਦਾ।
ਕੀ ਗੱਲ ਹੋਈ ਤੁਹਾਡੇ ਨਾਲ?
ਸਰ, ਮੈਂ ਲੈਪਟਾਪ ਲੈ ਕੇ ਆਉਂਦਾ ਸੀ, ਕੰਮ ਲਾ ਕੇ ਆਇਆ।
ਹਾਂ।
ਤੇ ਰਾਤ ਨੂੰ ਕੋਈ 12 ਵਜੇ ਦਾ ਟਾਈਮ ਹੈ, ਇੱਥੋਂ ਮੇਰੇ ਕੋਲ ਫੋਨ ਖੋਹ ਕੇ ਖੜਿਆ ਸੀ।
ਇਹ ਕਿਹੜਾ ਰੋਡ ਹੈ ਇਹ?
ਹਾਂਜੀ।
ਕਿਹੜਾ ਰੋਡ ਹੈ ਇਹ?
ਇਹ ਸਰ, ਇਹ ਗੈਲਰੀ ਰੋਡ ਆ ਇੱਧਰ।
ਨਹੀਂ, ਇਹ ਕਿਹੜਾ ਮਹੱਲਾ ਆ?
Government road.
Government road, government ਕਾਲੇ ਰੋਡ।
ਹਾਂਜੀ।
ਇਸੇ ਗਲੀ 'ਚੋਂ ਖੜਿਆ?
ਨਹੀਂ, ਮੇਰਾ ਉਹ ਮੋੜ ਤੋਂ ਚੁਕਾਇਆ ਸੀ।
ਕਿੰਨਾ ਕੁ ਮਹਿੰਗਾ ਮੋਬਾਈਲ ਈ ਉਹ?
ਭਾਈ, 30,000 ਦਾ ਨਵਾਂ ਮੋਬਾਈਲ ਨਿਊ ਲਿਆ ਸੀ ਬਾਈ ਜੀ।
ਹਾਂ।
ਵੀਵੋ ਦਾ V23 ਜੀ।
ਤਾਂ ਅੱਜ ਫੇਰ ਦੋ ਲੇਡੀਜ਼ ਦਾ ਹੋਇਆ?
ਹਾਂਜੀ, ਉਸ ਆਪਾਂ ਉਹ ਪਿੱਛੇ ਖੜੇ ਸੀ ਉੱਤੇ।
ਉਹ ਜਦੋਂ ਹੋਇਆ?
ਹਾਂਜੀ।
ਉਹ ਮੁੰਡੇ ਕਾਹਤੇ ਸੀ?
ਸਪਲੈਂਡਰ ਤੇ ਸੀ ਬਾਈ।
ਸਪਲੈਂਡਰ ਤੇ?
ਹਾਂਜੀ।
ਮਤਲਬ ਰੋਜ਼ਾਨਾ ਉਹ ਉੱਥੇ ਲੁੱਟਾਂ ਖੋਹਣ ਨੂੰ ਅੰਜਾਮ ਦੇ ਰਹੇ ਆ?
ਨੇ ਜਾਣੀ ਕਿ ਆਹ ਮੇਰਾ ਹੋਇਆ 6 ਤਰੀਕ ਨੂੰ।
ਹਾਂ।
ਆਹ ਮਹੀਨੇ ਦੀ।
ਹਾਂ।
ਤੇ ਮੈਂ ਚੱਲ ਗਿਆ ਲੁਧਿਆਣੇ।
ਤੇ ਅੱਜ ਇਹਨਾਂ ਦਾ ਹੋਇਆ?
ਹਾਂਜੀ।
ਸਪਲੈਂਡਰ ਕਿਹੜੇ ਰੰਗ ਦਾ ਸੀਗਾ?
ਬਲੈਕ ਤੇ ਸਿਲਵਰ ਆ।
ਅੱਛਾ, ਬਲੈਕ।
ਨਿਊ ਮਾਡਲ ਹੀ ਆਉਣਾ ਕੋਈ ਵੀ। ਉਸ ਦਿਨ ਮੈਂ ਇੱਥੇ ਖੜੋਤਾ ਨਾ, ਫੋਨ ਕਰਦਾ ਪਿਆ ਸੀ।
ਹਾਂ। ਹਾਂ।
ਕਿਸੇ ਨੂੰ ਫੋਨ ਲਗਾ ਸੀ ਕੰਨ ਪੈਸੇ ਵੱਲੋਂ।
ਹਾਂ।
ਤੇ ਉਹਨਾਂ ਨੇ ਜਕਦਮ ਮੋਬਾਈਲ ਖੋਹ ਲਿਆ ਮੇਰਾ ਵੀ।
ਡਰਾਇਆ ਡਰੋਇਆ ਸੀ ਕਿ ਅੱਧੇ ਖੋਹ ਕੇ ਲੈ ਗਏ?
ਡਰਾਇਆ ਸਰ, ਆਏ ਸ਼ੋਅ ਕਰੋ ਲੈਪਟਾਪ ਨਹੀਂ ਉਹਨਾਂ ਉਹਨੂੰ ਪਤਾ ਚੱਲਿਆ ਲੈਪਟਾਪ ਆ ਮੇਰੇ ਕੋਲ।
ਹਾਂ, ਅੱਛਾ, ਕੋਈ ਕੰਪਲੇਂਟ ਦਰਜ ਕਰਾਈ ਹੈ?
ਹਾਂਜੀ ਸਰ, ਮੈਂ ਆ ਕੇ ਕਰਵਾਈ ਹੈ ਕੰਪਲੇਂਟ।
FIR ਦਰਜ ਕਰਵਾਈ ਉਹਦੀ?
ਹਾਂਜੀ ਸਰ, ਮੈਂ FIR ਕਰਵਾਈ ਹੈ।
ਹਾਂ।
ਤੇ ਸਰ, ਮੇਰੀ ਬਸ ਇਹ ਦਰਖਾਸਤ ਹੈ ਕਿ ਜਿਸ ਤਰ੍ਹਾਂ ਦਿਨ ਦਿਹਾੜੇ ਸਰ ਚੋਰੀ ਵੱਧਦੀ ਪਈ ਹੈ, ਕੋਈ ਵੀ ਸੇਫ ਨਹੀਂ ਹੈ, ਨਾ ਲੇਡੀਜ਼ ਕਿਤੇ ਆਉਣਾ ਜਾਣਾ ਸਰ, ਕਿਤੇ ਕੋਈ ਸਮਾਨ ਲੈਣ ਜਾਣਾ, ਕੋਈ ਕੰਮ ਹੁੰਦੇ ਆ ਸਰ, ਇੱਦਾਂ ਤਾਂ ਅਸੀਂ ਘਰੋਂ ਨਿਕਲ ਹੀ ਨਹੀਂ ਸਕਾਂਗੇ। ਸਾਡੀ ਸੇਫਟੀ ਸਰ ਬਹੁਤ ਮਤਲਬ ਕਿ ਦਾਅ 'ਤੇ ਲੱਗੀ ਹੋਈ ਇੱਕ ਹਿਸਾਬ ਨਾਲ, ਬੜਾ ਮੁਸ਼ਕਿਲ ਹੈ ਸਰ ਸਾਡੇ।
ਜਦੋਂ ਤੁਹਾਨੂੰ ਝਪਟਾ ਮਾਰਿਆ, ਤੁਸੀਂ ਡਿੱਗੇ ਤੇ ਨਹੀਂ?
ਸਰ, ਮੈਂ ਸਕੂਟੀ ਸਮੇਤ ਡਿੱਗੀ ਹਾਂ, ਮੇਰੇ ਰਗੜਾਂ ਵੀ ਲੱਗੀਆਂ, ਚਪੇਟਾਂ ਲੱਗੀਆਂ ਮੇਰੇ।
ਉਦੋਂ ਕੋਈ ਆਇਆ ਨਹੀਂ ਆਸ-ਪਾਸ ਤੋਂ?
ਸਰ ਹਾਂਜੀ, ਆਏ ਨੇ, ਲੇਕਿਨ ਉਹ ਉਦੋਂ ਤੱਕ ਫਿਰ ਉਹ ਜਿਹੜੇ ਮੇਰੇ ਪਿੱਛੇ ਜਿਹੜੇ ਵਿਚਾਰੇ ਦੋ ਜਣੇ ਆਏ ਸੀ, ਇੱਕ ਹੋਰ ਸਰਦਾਰ ਭਾਜੀ ਸੀਗੇ ਕੋਈ, ਉਹ ਆਪਣੀ ਸਕੂਟੀ ਲੈ ਕੇ ਉਹਨਾਂ ਦੇ ਪਿੱਛੇ ਭੱਜੇ ਆ। ਮੈਂ ਕਿਹਾ ਤੁਸੀਂ ਮੇਰੇ ਲਾਗੇ ਨਹੀਂ ਰੁਕੋ, ਉਹਨਾਂ ਪਿੱਛੇ ਜਾਓ।
ਹਾਂ।
ਉਹ ਗਏ ਨੇ ਬਾਈਪਾਸ ਤੱਕ, ਕਹਿੰਦੇ ਮੈਂ ਗਿਆ ਹੈ ਡੜਬਤ ਵਾਲੇ ਅੱਗੇ ਬਾਈਪਾਸ ਤੱਕ, ਕਹਿੰਦੇ ਉਸ ਤੋਂ ਅੱਗੇ ਕਹਿੰਦੇ ਉਹ ਕਾਫੀ ਸਪੀਡ 'ਚ ਨਿਕਲ ਗਏ ਆ, ਉਹ ਨਹੀਂ ਆਏ।
ਹਾਂ।
ਤੇ ਸਰ, ਮੇਰੀ ਇਹ ਦਰਖਾਸਤ ਹੈ ਕਿ ਪਲੀਜ਼ ਥੋੜ੍ਹਾ ਧਿਆਨ ਦਿੱਤਾ ਜਾਏ, ਕਿਉਂਕਿ ਬਹੁਤ ਹੁਣ ਬਹੁਤ ਜ਼ਿਆਦਾ ਮਾਹੌਲ ਖਰਾਬ ਹੋਇਆ ਕਰਦਾ ਸਾਡੇ ਗੁਰਦਾਸਪੁਰ ਵਿੱਚ, ਥੋੜ੍ਹਾ ਧਿਆਨ ਦਿੱਤਾ ਜਾਏ। ਅੱਜ ਮੇਰੇ ਨਾਲ ਹੋਇਆ, ਕਿਸੇ ਨਾਲ ਵੀ ਸਰ ਹੋ ਸਕਦਾ ਹੈ।
ਵੀ ਤੁਹਾਨੂੰ ਇਹ ਦਰਖਾਸਤ ਕਰਨਾ ਚਾਹੁੰਦੀ ਹਾਂ ਕਿ ਦੇਖ ਲਓ, ਜਨਾਨੀਆਂ ਦੀ ਕੋਈ ਸੇਫਟੀ ਹੈ ਨਹੀਂ ਹੈ ਤੇ ਸਰਕਾਰ ਅੱਗੇ ਮੰਗ ਹੈ, ਪੁਲਿਸ ਸਟੇਸ਼ਨ ਦੇ ਪੁਲਿਸ ਅਧਿਕਾਰੀਆਂ ਵੱਲੋਂ, ਉਹਨਾਂ ਨੂੰ ਵੀ ਸਾਡੇ ਵੱਲੋਂ ਇੱਧਰੋਂ ਮੰਗ ਹੈ ਕਿ ਪਲੀਜ਼ ਜਿਹੜਾ ਹੈਗਾ ਸਾਡੇ ਵੱਲ ਧਿਆਨ ਦਿੱਤਾ ਜਾਏ, ਕਿਉਂਕਿ ਘਰ 'ਚ ਜ਼ਰੂਰੀ ਨਹੀਂ ਕਿ ਹਸਬੈਂਡ ਨਾਲ ਹੀ ਰਹਿਣ, ਕਦੀ ਕਦੀ ਉਹਨਾਂ ਨੂੰ ਬਾਹਰ ਵੀ ਜਾਣਾ ਪੈਂਦਾ ਹੈ। ਜਨਾਨੀਆਂ ਜਿਹੜੀਆਂ ਘਰ 'ਚ ਇਕੱਲੀ ਹੁੰਦੀਆਂ, ਸੌ ਕੰਮ ਹੁੰਦੇ ਹੈ, ਬਾਹਰ ਅੰਦਰ ਜਾਣਾ ਪੈਂਦਾ ਹੈ ਤੇ ਇਕੱਲੇ ਦਿਨ ਦਿਹਾੜੇ ਜਿਹੜਾ ਹੈ ਇਹ ਲੁੱਟ ਖੋਹ ਹੋ ਜਾਏ ਜਨਾਨੀ ਨਾਲ ਤੇ ਬੜੀ ਮਾੜੀ ਗੱਲ ਹੈ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਦੇ ਵੱਲ ਥੋੜ੍ਹਾ ਜਿਹਾ ਜ਼ੋਰ ਦਿੱਤਾ ਜਾਵੇ ਤੇ ਸਾਡੀ ਜਿਹੜੀ ਮੰਗ ਹੈਗੀ ਹੈ ਕਿ ਚੋਰ ਜਿਹੜੇ ਵੱਧਦੇ ਪਏ ਹੈ, ਚੋਰੀ ਚਕਾਰੀ ਜਿਹੜੀ ਵੱਧਦੀ ਪਈ ਹੈ, ਇਹਨਾਂ ਤੇ ਨਕੇਲ ਪਾਈ।